ਵਿੱਚ ਫਿਲਮ ਐਮਰਜੈਂਸੀ ਨੂੰ ਸਿਨੇਮਾ ਘਰਾਂ ਦੇ ਵਿੱਚ ਦਿਖਾਉਣ ਤੋਂ ਰੋਕਣ ਦੇ ਲਈ Shiromani Akali Dal ਅੰਮ੍ਰਿਤਸਰ ਦੇ ਵੱਲੋਂ ਡੀਸੀ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪਿਆ ਗਿਆ। ਹਲਕਾ ਇੰਚਾਰਜ ਯੂਥ ਵਿੰਗ ਲਵਪ੍ਰੀਤ ਸਿੰਘ ਮਾਨ ਨੇ ਦੱਸਿਆ ਕਿ ਬਾਲੀਵੁੱਡ ਅਦਾਕਾਰਾ ਕੰਗਨਾ ਰਣੌਤ ਦੀ ਵਿਵਾਦਿਤ ਫਿਲਮ ਐਮਰਜੈਂਸੀ ਛੇ ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ। ਇਸ ਫਿਲਮ ਦੇ ਵਿੱਚ ਸਿੱਖ ਧਰਮ ਵਿਰੋਧੀ ਦ੍ਰਿਸ਼ ਦਿਖਾਏ ਗਏ ਹਨ। ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਤਸਵੀਰ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ, ਜਿਸ ਕਾਰਨ ਵਿਸ਼ਵ ਪੱਧਰ ਤੇ ਸਿੱਖ ਜਥੇਬੰਦੀਆਂ ਇਸ ਫਿਲਮ ਦਾ ਵਿਰੋਧ ਕਰ ਰਹੀਆਂ ਨੇ, ਜੋ ਕਿ ਜਾਇਜ਼ ਵੀ ਹੈ। ਗੁਰਦਾਸਪੁਰ ਸ਼ਹਿਰ ਦੇ ਵਿੱਚ ਬਹੁਤ ਹੀ ਵਧੀਆ ਮਾਹੌਲ ਬਣ ਰਿਹਾ। ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਵੀ ਇਸ ਫਿਲਮ ਨੂੰ ਲੈ ਕੇ ਚੰਗਾ ਮਾਹੌਲ ਹੈ, ਪਰ ਜੇਕਰ ਇਹ ਫਿਲਮ ਗੁਰਦਾਸਪੁਰ ਦੇ ਕਿਸੇ ਵੀ ਸਿਨੇਮਾ ਘਰ 'ਚ ਦਿਖਾਈ ਗਈ ਤਾਂ ਇਸ ਦੇ ਨਾਲ ਸ਼ਹਿਰ ਦੇ ਵਿੱਚ ਰੋਸ ਪੈਦਾ ਹੋਵੇਗਾ, ਜਿਸ ਕਾਰਨ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਖਟਾਸ ਪੈਦਾ ਹੋਵੇਗੀ ਤੇ ਸ਼ਹਿਰ ਦਾ ਮਾਹੌਲ ਵੀ ਵਿਗੜੇਗਾ।
ਕੰਗਨਾ ਰਣੌਤ ਦੀ ਜਿਹੜੀ ਫਿਲਮ ਦਾ ਚਰਚਾ ਚੱਲ ਰਿਹਾ ਹੈ, ਉਹਦਾ ਆਪਾਂ ਮੈਮੋਰੈਂਡਮ ਦੇਣ ਆਏ ਸੀਗੇ, ਜਿਸ ਵਿੱਚ ਏਡੀਸੀ ਡੀਸੀ ਸਾਹਿਬ ਨਾ ਮਿਲਣ ਕਰਕੇ ਆਪਾਂ ਏਡੀਸੀ ਸਾਹਿਬ ਨੂੰ ਮਾਰਕ ਕਰਵਾ ਕੇ ਤੇ ਉਹ ਕਹਿੰਦੇ ਆ ਸਾਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਇਹ ਫਿਲਮ ਨਹੀਂ ਲੱਗਣ ਦਿਆਂਗੇ। ਤੇ ਨਾਲ ਸਾਡੇ ਨਾਲ ਖਾਲਸਾ ਵਹੀਰ ਦੇ ਜਿਹੜੇ ਅੰਮ੍ਰਿਤਪਾਲ ਦੇ ਜਿਹੜੇ ਸਾਥੀ ਨੇ, ਉਹਨਾਂ ਨੇ ਵੀ ਸ਼ਲਾਘਾ ਕੀਤੀ ਹੈ ਕਿ ਨਾਲ ਆਪਾਂ ਤੁਹਾਡੇ ਨਾਲ ਜੁੜਾਂਗੇ। ਉਹਨਾਂ ਨੇ ਵੀ ਆਪਣਾ ਮੈਮੋਰੈਂਡਮ ਦਿੱਤਾ ਜੀ। ਪਰ ਜਿਨ੍ਹਾਂ ਨੇ ਸੱਚ ਦੇ ਰਾਹ ਤੇ ਤੁਰੇ ਹੋਣ, ਸ਼ਹੀਦੀਆਂ ਪਾਈਆਂ ਹੋਣ, ਉਹ ਕਦੀ ਵੀ ਆਪਣੇ ਸ਼ਹੀਦਾਂ ਦਾ ਮਜ਼ਾਕ ਨਹੀਂ ਸਹਿ ਸਕਦੇ। ਜਿੱਦਾਂ ਕਿ ਫਿਲਮ ਵਿੱਚ ਵਿਖਾਇਆ ਗਿਆ, ਦੋ ਮਿੰਟ ਦੀ ਤੇ ਕੁਝ ਸੈਕਿੰਡ ਦੀ ਰਿਪੋਰਟ ਆ, ਉਹਦੇ ਵਿੱਚ ਵਿਖਾਇਆ ਗਿਆ ਕਿ ਭਿੰਡਰਾਂਵਾਲੇ ਆਪਣੇ ਮੂੰਹ ਤੋਂ ਕਿਸੇ ਨੂੰ ਬਣਾ ਦਿੱਤਾ ਗਿਆ ਕੋਈ ਬਹਿਰੂਪੀਆ, ਜਦ ਕਿ ਸਾਡੇ ਸਿੱਖ ਕੌਮ ਵਿੱਚ ਬਹਿਰੂਪੀਆ ਨਹੀਂ ਹੁੰਦਾ। ਸਾਡੇ ਸਿੱਖ ਕੌਮ ਵਿੱਚ ਕਥਾ ਹੁੰਦੀ ਆ। ਕਥਾ ਦੇ ਆਧਾਰ ਤੇ ਅਸੀਂ ਮਨ ਪਰਚਾ ਕਰਾ ਕੇ ਫੇਰ ਆਪਾਂ ਧਾਰਦੇ ਆ। ਸਾਡੇ ਵਿੱਚ ਇਹ ਮੂਰਤੀ ਨਹੀਂ ਹੁੰਦੀ, ਸਾਡੇ ਵਿੱਚ ਕੁਝ ਨਹੀਂ ਹੁੰਦਾ। ਉਹਦੇ ਵਿੱਚ ਵਿਖਾਇਆ ਗਿਆ ਕਿ ਉਹ ਕਹਿੰਦੇ ਸਾਨੂੰ ਸਿਰਫ ਖਾਲਿਸਤਾਨ ਚਾਹੀਦਾ। ਮੈਂ ਕੰਗਨਾ ਰਣੌਤ ਨੂੰ ਦੱਸ ਦੇਣਾ ਚਾਹੁੰਦਾ ਕਿ ਬੀਬੀ, ਖਾਲਿਸਤਾਨ ਦੀ ਜਿਹੜੀ ਉਹਨੇ ਗੱਲ ਕੀਤੀ ਸੰਤ ਭਿੰਡਰਾਂ ਵਾਲੇ ਨੇ, ਉਹਨੇ ਇਹ ਆਖਿਆ ਕਿ ਜਿੱਦਣ ਹੁਣ ਇਸ ਸਥਾਨ ਦਰਬਾਰ ਸਾਹਿਬ ਤੇ ਹੁਣ ਹਮਲਾ ਹੋਇਆ, ਉਸ ਦਿਨ ਮੈਂ ਸਮਝਾਂਗਾ ਕਿ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਇਹ ਨਹੀਂ ਕਿ ਉੱਨੀ ਸੌ ਪਚਵੰਜਾ ਜਾਂ ਦੂਜੇ ਵਿੱਚ ਆ ਕੇ ਆਰਮੀ ਚੜ੍ਹ ਕੇ ਆਊਗੀ ਜਵਾਹਰ ਲਾਲ ਨਹਿਰੂ ਵਾਂਗੂ ਤੇ ਅਸੀਂ ਮਾਫ ਕਰ ਦੇਵਾਂਗੇ। ਇਹ ਗੱਲ ਦਾ ਵਿਰੋਧ ਚੱਲਿਆ। ਦੂਜੀ ਗੱਲ ਦਾ ਵਿਰੋਧ ਚੱਲਿਆ ਕਿ ਬੱਸਾਂ ਚੋਂ ਕੱਢ ਕੱਢ ਕੇ ਹਿੰਦੂ ਮਾਰੇ। ਭਈ ਜਿਨ੍ਹਾਂ ਨੇ ਹਿੰਦੂਆਂ ਦੀਆਂ ਰਾਖੀਆਂ ਕੀਤੀਆਂ ਹੋਣ, ਜਨੇਊ ਦੀ ਤਾਕਤ ਨੂੰ ਬਚਾਇਆ ਹੋਵੇ, ਜਿਸ ਨੇ ਆਪਣਾ ਨੌਵੇਂ ਪਾਤਸ਼ਾਹ ਨੇ ਬਲੀਦਾਨ ਦਿੱਤਾ ਹੋਵੇ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ, ਕਿ ਅਸੀਂ ਉਸ ਦੇਸ਼ ਤੇ ਜਾਏ ਨਹੀਂ, ਪਰ ਸਾਡੇ ਨਾਲ ਕਾਣੀ ਵੰਡ ਕੀਤੀ। ਜਦੋਂ ਕਹਿੰਦੇ ਆ ਨਾ ਕਿ ਬੱਸਾਂ ਚੋਂ ਕੱਢ ਕੱਢ ਮਾਰੇ, ਕਹਿੰਦੇ ਆ ਕਿ ਸਾਮ ਦਾਮ ਦੰਡ ਭੇਦ, ਜਦੋਂ ਕਿਸੇ ਬੰਦੇ ਦੀ ਚੜ੍ਹਾਈ ਨੂੰ ਦੱਬਣਾ ਹੋਵੇ ਉਹਨੂੰ ਬਦਨਾਮ ਕਰ ਦੋ। ਤੇ ਮਾਨ ਸਾਹਿਬ ਨੇ ਬਹੁਤ ਸਪਸ਼ਟੀਕਰਨ ਦਿੱਤਾ, ਇਹਨੂੰ ਸਮਝਣ ਦੀ ਲੋੜ ਆ। ਇਹ ਸਮਝਣ ਦੀ ਏਦਾਂ ਲੋੜ ਆ ਕਿ ਉਹਨਾਂ ਨੇ ਆਖਿਆ ਕਿ ਕੰਗਣਾ ਨੂੰ ਬਹੁਤਾ ਭੇਤ ਆ, ਇਹਨਾਂ ਨੇ ਕਿਸਾਨਾਂ ਵਿਰੁੱਧ ਬੋਲਿਆ ਕਿਉਂ? ਪੂਰੇ ਪੰਜਾਬ ਦੇ ਵਿੱਚੋਂ, ਪੂਰੇ ਸੰਸਾਰ ਦੇ ਵਿੱਚੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਅੱਗੇ ਆ ਕੇ ਆਏ ਨੇ, ਜਿਨ੍ਹਾਂ ਨੇ ਇੰਨੀ ਗੱਲ ਆਪਣੀ ਰੱਖੀ ਆ ਕਿ ਬੀਬੀ ਅਸੀਂ ਸ਼ਹੀਦਾਂ ਦਾ ਤੇ ਕਿਸਾਨ ਜਿਹੜੀ ਜਥੇਬੰਦੀ ਆ ਉਹਨਾਂ ਦਾ ਮਜ਼ਾਕ ਨਹੀਂ ਬਣਨ ਦਿਆਂਗੇ। ਇਹ ਸਾਡੀ ਵਾਰਨਿੰਗ ਵੀ ਸਮਝ ਤੇ ਸਾਡਾ ਸਾਰਾ ਕੁਝ ਸਮਝ।
ਅੱਜ ਤੁਸੀਂ।
ਨੇ ਸਾਨੂੰ ਸਪਸ਼ਟੀਕਰਨ ਦੇ ਦਿੱਤਾ ਆ, ਜਿੱਦਾਂ ਬਾਕੀ ਜ਼ਿਲ੍ਹਿਆਂ ਵਿੱਚ ਵੀ ਆਸ਼ਵਾਸਨ ਡੀਸੀ ਸਾਹਿਬ ਵੱਲੋਂ ਦਿੱਤਾ ਗਿਆ, ਸਾਡੇ ਏਡੀਸੀ ਸਾਹਿਬ ਮੈਡਮ ਬੈਠੇ ਨੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਹੁਣ ਇਹ ਜਿਹੜੀ ਫਿਲਮ ਆ ਇਹ ਮੈਂ ਤੁਹਾਡੀ ਐਪਲੀਕੇਸ਼ਨ ਉੱਪਰ ਪਾ ਦਿੰਨੀ ਆ। ਵੱਧ ਤੋਂ ਵੱਧ ਸਾਡਾ ਜ਼ੋਰ ਲੱਗੇਗਾ ਕਿ ਜਿਹਦੇ ਨਾਲ ਮਾਹੌਲ ਪੰਜਾਬ ਦਾ, ਗੁਰਦਾਸਪੁਰ ਦਾ, ਕਿਉਂਕਿ ਆਪਾਂ ਆਪਣੇ ਘਰ ਤੋਂ ਸ਼ੁਰੂ ਹੋਣਾ ਵਾ। ਜੇ ਆਪਣਾ ਘਰ ਸਹੀ।